ਮੇਰਾ ਚੈਨਲ ਵੇਖਦੇ ਟਰੂ ਨਿਊਜ਼ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਛੋਟਾ ਜਿਹਾ ਉਪਰਾਲਾ ਕੀਤਾ ਸੀ ਕਿ ਮੈਂ ਸ਼੍ਰੀ ਹਰਿਮੰਦਰ ਸਾਹਿਬ ਗਿਆ, ਮੱਥਾ ਟੇਕਿਆ ਤੇ ਨਾਲ ਮੈਂ ਕੁਝ ਵੀਡੀਓਜ਼ ਬਣਾਈ ਜਾਣਕਾਰੀ ਵਾਲੀ, ਜਿੱਦਾਂ ਮੇਰਾ ਚੈਨਲ ਹੈ ਜਾਣਕਾਰੀ ਵਾਲਾ। ਤੇ ਮੈਂ ਹਰ ਜਗ੍ਹਾ ਘੁੰਮ ਕੇ ਸ਼੍ਰੀ DarbarSahib, AkalTakht ਸਾਹਿਬ ਤੇ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿੱਥੇ ਸੰਤਾਂ ਦਾ ਗੁਰਦੁਆਰਾ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਟੋਟਲੀ ਕਾਫੀ ਇਤਿਹਾਸਕ ਜਗ੍ਹਾ DarbarSahib ਹੈਗੀਆਂ। ਤੇ ਮੇਰੀ ਕੋਸ਼ਿਸ਼ ਮੈਂ ਸਾਰਾ ਕੁਝ ਵਿਖਾਵਾਂ, ਪਰ ਇੰਨਾ ਕੁਛ ਇੱਕ ਵੀਡੀਓ 'ਚ ਵਿਖਾਉਣਾ ਮੁਸ਼ਕਿਲ ਸੀ। ਇਸ ਕਰਕੇ ਮੈਂ ਜਿੰਨਾ ਕੁ ਅੱਜ ਮੇਰੇ ਕੋਲ ਛੇਤੀ ਛੇਤੀ ਹੋ ਸਕਿਆ ਤੇ ਉਨੀ ਮੈਂ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਨਾਲ ਸਾਂਝੀ ਕੀਤੀ। ਤੇ ਹੁਣ ਮੇਰੀ ਇਹ ਕਲਿੱਪ ਤੋਂ ਬਾਅਦ ਉਹ ਚੱਲੂਗੀ। ਤੇ ਮੇਰੇ ਵੀਰੋ ਵੱਧ ਤੋਂ ਵੱਧ ਸਪੋਰਟ ਕਰਿਓ। ਮੈਂ ਇਹ ਕੋਸ਼ਿਸ਼ ਕਰਨੀ ਆ ਕਿ ਮੈਂ ਆਪਣੇ ਚੈਨਲ ਰਾਹੀਂ ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਦੇ ਸਕਾਂ ਆਪਣੇ ਸ਼ਹਿਰ ਦੀ, ਪਿੰਡ ਦੀ, ਹਰ ਥਾਂ ਦੀ। ਤੇ ਸ਼ੁਰੂਆਤ ਗੁਰੂ ਘਰ ਤੋਂ ਕੀਤੀ ਆ ਅੱਜ ਲੌਂਗ ਵੀਡੀਓ। ਪਹਿਲਾਂ ਮੈਂ ਸਾਰੀਆਂ ਮੋਸਟਲੀ ਸ਼ਾਰਟ ਵੀਡੀਓ ਪਾਉਂਦਾ ਰਿਹਾ ਤੇ ਅੱਜ ਮੈਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਤੇ ਮੈਨੂੰ ਆਸ ਆ ਕਿ ਮੇਰੇ ਭਰਾ ਸਾਥੀ ਤੇ ਮੈਨੂੰ ਵੱਧ ਤੋਂ ਵੱਧ ਵੇਖਣਗੇ, ਸਬਸਕ੍ਰਾਈਬ ਕਰਨਗੇ। ਤੇ ਵੇਖਿਓ ਤੁਹਾਡੇ ਵੀਰ ਦਾ ਛੋਟਾ ਜਿਹਾ ਉਪਰਾਲਾ ਤੇ ਸਾਥ ਦਿਓ, ਸਬਸਕ੍ਰਾਈਬ ਕਰਿਓ। ਟਰੂ ਨਿਊਜ਼ ਮਨਜਿੰਦਰ ਢਿੱਲੋਂ ਇਟਲੀ ਕਰਕੇ ਜਦੋਂ ਭਰੋਗੇ ਤੇ ਮੇਰਾ ਆ ਜਾਏਗਾ ਚੈਨਲ। ਤੇ ਟਰੂ ਨਿਊਜ਼ ਸੱਚੀਆਂ ਖਬਰਾਂ ਮੇਰੇ ਚੈਨਲ ਦਾ ਨਾਮ ਆ। ਤੇ ਛੋਟਾ ਜਿਹਾ ਉਪਰਾਲਾ ਤੁਹਾਡੇ ਭਰਾ ਵੱਲੋਂ, ਤੇ ਕੋਸ਼ਿਸ਼ ਹੀ ਅੱਗੇ ਵੱਧ ਤੋਂ ਵੱਧ ਮੈਂ ਇਹ ਕਰੂੰਗਾ ਕਿ ਹੁਣ ਮੈਂ ਕੱਲ੍ਹ ਦੀ ਅਜੇ ਵਿਉਂਤਬੰਦੀ ਇੰਨੀ ਕੁ ਕੀਤੀ ਨਹੀਂ। ਤੇ ਸਾਡੇ ਪਿੰਡ ਭਾਈ ਸ਼ਾਲੋ ਜੀ ਪਾਥੀਆਂ ਦੇ ਦਾਨੀ, ਪਾਥੀਆਂ ਤੋਂ ਪੁੱਤ ਵੰਡੇ ਜਿਨ੍ਹਾਂ ਨੇ, ਤੇ ਮੈਂ ਸੋਚਣ ਦਿਆ ਸੀ ਕਿ ਮੈਂ ਉੱਥੇ ਜਾ ਕੇ ਭਾਈ ਸ਼ਾਲੋ ਦੇ ਤੁਹਾਨੂੰ ਜਾਣੂ ਕਰਾਵਾਂ ਇਤਿਹਾਸ ਬਾਰੇ। ਤੇ ਅਜੇ ਪੱਕਾ ਨਹੀਂ ਮੈਂ ਕਹਿ ਸਕਦਾ, ਮੈਂ ਕੱਲ੍ਹ ਕੋਸ਼ਿਸ਼ ਕਰੂੰਗਾ ਮੈਂ ਹੋਰ ਵੀ ਗੁਰੂ ਘਰ ਵਿੱਚ ਐਡ ਕਰਾਂ ਤੇ ਮੈਂ ਕੁਛ ਦਿਨ ਆਪਣੇ ਨਿਊਜ਼ ਚੈਨਲ 'ਤੇ ਇਹ ਲੌਂਗ ਵੀਡੀਓ 'ਤੇ ਗੁਰੂ ਘਰ ਨਾਲ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰੂੰਗਾ। ਧੰਨਵਾਦ ਤੁਹਾਡਾ ਸਾਰਿਆਂ ਦਾ ਜੁੜੇ ਰਹਿਣ ਲਈ ਤੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੁੜੇ ਰਹੋ, ਸਬਸਕ੍ਰਾਈਬ ਕਰਿਓ। ਧੰਨਵਾਦ ਤੁਹਾਡੇ ਸਾਰੇ ਵੀਰਾਂ ਦਾ। ਹੁਣ ਬੱਸ ਦੇ ਵਿੱਚ ਆ ਜੀ, ਮੈਂ ਜਾ ਰਹੇ ਹਾਂ ਦਰਬਾਰ ਸਾਹਿਬ ਨੂੰ। ਮਜੀਠਾ ਰੋਡ ਤੋਂ ਬੱਸ ਭੋਂਬੇ ਤੋਂ ਚੱਲੀ ਆ ਤੇ ਬੱਸ ਸਟੈਂਡ ਉਤਰ ਕੇ ਅੱਗੋਂ ਫਿਰ ਤੁਰ ਕੇ ਵੀ ਜਾ ਸਕਦੇ ਆ, ਤੇ ਮੇਰਾ ਫਿਲਹਾਲ ਤੁਰ ਕੇ ਜਾਊਂਗਾ ਤੇ ਉੱਥੋਂ ਅੱਗੇ ਫੇਰ ਬਲੌਗ ਕਰਕੇ ਬਣਾਵਾਂਗਾ।
ਹਾਂਜੀ, ਆਪਾਂ ਪਹੁੰਚ ਗਏ DarbarSahib ਦੇ ਗਲਿਆਰੇ 'ਚ। ਇਹ ਤੋਂ ਅੱਗੇ ਹੁਣ ਅੰਦਰ ਜਾ ਕੇ ਵੀਡੀਓ ਪਏਗੀ ਤੇ ਫਿਰ ਮੈਂ ਮੋਸਟਲੀ ਇੱਥੋਂ 5 ਮਿੰਟ ਦਾ ਰਸਤਾ, ਅੱਗੇ ਜਾ ਕੇ ਵੀਡੀਓ ਸ਼ੂਟ ਕਰਦਾ ਫਿਰ। ਤੇ ਇੱਥੋਂ ਹੀ DarbarSahib ਦੀ ਸੰਗਤ ਸ਼ੁਰੂ ਹੋ ਜਾਂਦੀ ਆ ਕਾਫੀ। ਹੁਣ ਆਪਾਂ ਇੱਧਰ ਨੂੰ ਜਾਵਾਂਗੇ DarbarSahib ਨੂੰ, ਫਿਰ ਅੰਦਰ ਜਾ ਕੇ ਵੇਖਦੇ ਹਾਂ ਕਿੱਥੋਂ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਜੁੜੇ ਰਹੋ ਟਰੂ ਨਿਊਜ਼ ਮੇਰੇ ਨਾਲ। ਗਲਿਆਰੇ ਚੌਂਕ ਤੋਂ ਜਦੋਂ ਇੱਕ ਭੀੜਾ ਬਾਜ਼ਾਰ ਭਟੂਰੇ ਵਾਲਾ ਤੇ ਇਹ ਵੱਜਦਾ ਬਾਜ਼ਾਰ, ਯਾਨੀ ਕਿ ਇੱਧਰ ਸਾਰਾ ਹੀ ਪਾਪੜ ਬਾਜ਼ਾਰ ਵੀ ਵੱਜਦੇ ਨਾਲ ਨਾਲ ਵੱਜਦਾ ਏ। ਤੇ ਇੱਧਰ ਦੀ ਵੀ ਸ਼ਾਰਟਕਟ ਰਸਤਾ ਚੱਲ ਜਾਂਦਾ ਵਾ ਸ਼੍ਰੀ DarbarSahib ਨੂੰ। ਅੱਗੇ ਤੁਹਾਨੂੰ ਲੈ ਚੱਲਦੇ ਹਾਂ ਸ਼੍ਰੀ DarbarSahib, ਭੀੜੇ ਰਸਤੇ ਥਾਣੀ ਜਾਂਦੇ ਹਾਂ। ਆਹ ਜਲੇਬੀ ਵਾਲੇ ਬਹੁਤ ਮਸ਼ਹੂਰ ਆ, ਤਾਂ ਵੇਖੇ ਹੋਣੇ, ਸੁਣੇ ਵੀ ਹੋਣੇ ਆ। ਰਾਤ ਨੂੰ ਲਾਈਨਾਂ ਲੱਗੀਆਂ ਹੁੰਦੀਆਂ ਇੱਥੇ। ਇਹ DarbarSahib ਦੇ ਬਿਲਕੁਲ ਕਲੋਜ਼ ਲੱਗ ਗਈ ਆ ਤੇ ਆਹ ਰਸਤਾ ਵੀ ਚੱਲ ਜਾਂਦਾ ਵਾ ਤੇ ਆਹ ਵਾਲਾ ਵੀ ਰਸਤਾ ਚੱਲ ਜਾਂਦਾ ਚਾਚੇ ਚਾਹ ਵਾਲੇ ਦੇ ਲਾਗੋਂ ਦੀ। ਤੇ ਹੁਣ DarbarSahib ਦੇ ਬਿਲਕੁਲ ਕਲੋਜ਼ ਆ ਲੱਗੇ ਆ ਤੇ ਅੰਦਰ ਹੀ ਮੁੜ ਕੇ ਜਾ ਕੇ ਬਣਾਉਂਦੇ ਵੀਡੀਓ। ਮੋਸਟਲੀ ਆਪਾਂ ਪਹੁੰਚ ਗਏ ਸ਼੍ਰੀ DarbarSahib ਤੇ ਹੁਣ ਜੋੜਾ ਘਰ ਆ, ਜੋੜੇ ਘਰ ਜੋੜਾ ਜਮ੍ਹਾਂ ਕਰਾ ਕੇ ਤੇ ਫਿਰ ਅੰਦਰ ਤੁਹਾਨੂੰ ਦਿਖਾਉਣੇ ਆ ਇਤਿਹਾਸਕ ਗੁਰਦੁਆਰੇ ਬਹੁਤ ਦਾ DarbarSahib. ਤੇ ਅੱਜ ਪਹਿਲਾ ਦਿਨ ਹੈ ਮੇਰਾ ਬਲੌਗਿੰਗ ਦਾ ਤੇ ਸ਼ੁਰੂ ਕਰਦੇ ਆ ਬਲੌਗਿੰਗ। ਬਾਹਰ ਵੇਖੋ ਫੁਹਾਰੇ ਵੀ ਸ਼ੁਰੂ ਹੋ ਗਏ ਆ, ਚਲੋ ਬੰਦ ਹੋ ਗਿਆ, ਚੱਲੇਗਾ ਰੁਕ ਰੁਕ ਕੇ, ਇਦਾਂ ਹੀ ਚੱਲਦਾ, ਕਦੀ ਚੱਲ ਪਿਆ ਕਦੀ ਬੰਦ ਹੋ ਗਿਆ। ਲਓ ਜੀ, ਸਤਿਨਾਮ ਵਾਹਿਗੁਰੂ। ਪ੍ਰਮਾਤਮਾ ਸੱਚੇ ਪਾਤਸ਼ਾਹ, ਜਦੋਂ ਅੰਦਰ ਆਈਦਾ ਨਾ ਲੱਗਦਾ ਸ਼ਾਂਤੀ ਅਤੇ ਪ੍ਰਮਾਤਮਾ ਇੱਥੇ ਵਸਦਾ। ਦਰਸ਼ਨ ਹਰਿਮੰਦਰ ਸਾਹਿਬ ਦੇ ਕਰੋ ਜੀ। ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ। AkalTakht ਸਾਹਿਬ, ਵਾਹਿਗੁਰੂ ਸੱਚੇ ਪਾਤਸ਼ਾਹ। ਨਿਸ਼ਾਨ ਸਾਹਿਬ ਮੀਰੀ ਪੀਰੀ ਦੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ। ਦਰਸ਼ਨ ਕਰੋ ਸ਼੍ਰੀ AkalTakht ਸਾਹਿਬ।
ਜੇ ਇੱਥੋਂ ਖਲੋ ਕੇ ਵੇਖੀਏ ਨਾ ਤੇ DarbarSahib ਦੀ ਦਰਸ਼ਨੀ ਡਿਉਢੀ ਤੇ ਲਾਚੀ ਬੇਰੀ ਇਕੱਠੇ ਦਰਸ਼ਨ ਹੋ ਜਾਂਦੇ ਆ। ਮੈਂ ਖੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਇੱਕ ਸਾਈਡ ਤੇ। ਆਹ ਅਕਾਲ ਤਖਤ ਸਾਹਿਬ ਦਾ ਪਿਛਲੇ ਪਾਸੇ ਦਰਵਾਜ਼ਾ ਵਾ ਤੇ ਇਹ ਤੋਂ ਪਿੱਛੇ ਜਗ੍ਹਾ ਗੁਰਦੁਆਰਾ ਨਿਹੰਗ ਸਿੰਘ, ਗੁਰਦੁਆਰਾ ਸ਼ਹੀਦ ਗੁਰਬਖਸ਼ ਸਿੰਘ ਜੀ ਦੇ ਜਿਹੜੇ ਨੇ ਨਿਹੰਗ ਸਿੰਘ, ਉਹਨਾਂ ਦਾ ਵਾ। AkalTakht ਸਾਹਿਬ ਤੋਂ ਪਿੱਛੇ। ਤੇ ਅੱਜ ਤੁਹਾਨੂੰ ਸਾਰੇ ਗੁਰਦੁਆਰੇ ਸਾਹਿਬ ਜਿੰਨੇ DarbarSahib ਦੇ ਅੰਦਰ ਨੇ, ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਾਏ ਜਾਣਗੇ। ਤੇ ਬਾਅਦ ਵਿੱਚ ਲੜੀਵਾਰ ਅਸੀਂ ਇੱਕ ਗੁਰਦੁਆਰੇ ਸਾਹਿਬ ਦਾ ਕੀ ਇਤਿਹਾਸ ਆ ਉਹਦੇ ਬਾਰੇ ਮੈਂ ਸਾਰੀ ਜਾਣਕਾਰੀ ਦੇਵਾਂਗਾ, ਉਹ ਕੱਲ੍ਹ ਤੋਂ ਦੇਵਾਂਗਾ। ਅੱਜ ਜਿੰਨੇ ਵੀ ਗੁਰੂ ਘਰ ਨੇ ਅੰਦਰ DarbarSahib ਦੇ, ਉਹਨਾਂ ਸਾਰਿਆਂ ਦੇ ਦਰਸ਼ਨ ਦਿਦਾਰੇ ਕਰਾਏ ਜਾਣਗੇ। ਅੱਗੇ ਚੱਲਦੇ ਹਾਂ। ਗੁਰਦੁਆਰਾ GuruTegBahadurJi ਨੌਵੇਂ ਪਾਤਸ਼ਾਹੀ ਦਾ। AkalTakht ਸਾਹਿਬ ਤੋਂ ਜਦੋਂ ਅਸੀਂ ਅੱਗੇ ਆਈਦਾ ਥੋੜ੍ਹਾ ਜਿਹਾ ਤੇ ਨਾਲ ਹੀ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ। ਅੰਦਰੋਂ ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰੂ ਤੇਗ ਬਹਾਦਰ ਜੀ ਦੇ ਗੁਰਦੁਆਰੇ ਦੇ। ਸੱਚੇ ਪਾਤਸ਼ਾਹ ਜੀ। ਤੇ ਉਤੋਂ ਬੈਕ ਸਾਈਡ ਪਿਛਲੇ ਪਾਸੇ ਨਾਲ ਹੀ ਗੁਰੂ ਤੇਗ ਬਹਾਦਰ ਜੀ ਦੇ ਗੁਰਦੁਆਰਾ ਸਾਹਿਬ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸਾਹਿਬ ਗੁਰਦੁਆਰਾ। ਤੇ ਜਦੋਂ ਬਾਹਰ ਨਿਕਲੀ AkalTakht ਸਾਹਿਬ ਨਾਲ ਹੀ ਗੁਰੂ ਤੇਗ ਬਹਾਦਰ ਜੀ ਦਾ, ਇੱਥੋਂ ਇਕੱਠੇ ਦੋਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੁੰਦੇ ਆ। ਤੇ ਆਓ ਅੰਦਰੋਂ ਵੀ ਵੇਖਦੇ ਹਾਂ ਜਾ ਕੇ। ਸਤਿਨਾਮ ਸ਼੍ਰੀ ਵਾਹਿਗੁਰੂ। ਹੁਣ ਵਾਪਸ ਜਾਂਦੇ ਹਾਂ ਤੇ ਜਿੱਧਰ ਹੁਕਮਨਾਮਾ ਲਿਆ ਜਾਂਦਾ ਉਧਰਲੀ ਓਰ ਚੱਲ ਕੇ ਪਹਿਲਾਂ ਹੁਕਮਨਾਮਾ ਪੜ੍ਹਦੇ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ।
ਬੇਰੀ ਬਾਬਾ ਬੁੱਢਾ ਜੀ ਤੇ ਕਾਰਨਰ 'ਚ ਹੀ ਛਬੀਲ ਲੱਗੀ ਬਾਬਾ ਬੁੱਢੇ ਜੀ ਨਾਮ ਦੀ। ਤੇ ਬੈਕ ਸਾਈਡ ਤੇ ਦਰਸ਼ਨ ਹੁੰਦੇ ਆ ਸ਼੍ਰੀ ਦਰਬਾਰ ਸਾਹਿਬ ਦੇ। ਦਰਬਾਰ ਸਾਹਿਬ ਦਾ ਇੱਥੋਂ ਬਹੁਤ ਸੋਹਣਾ ਵਿਊ ਆਉਂਦਾ, ਬਹੁਤ ਸੋਹਣੇ। ਜ਼ਿਆਦਾ ਵੇਖਿਆ ਹੋਣਾ ਨਾ ਮੋਸਟਲੀ ਦਰਬਾਰ ਸਾਹਿਬ ਦਾ ਇੱਥੋਂ ਵਿਊ ਲੈ ਕੇ ਫੋਟੋ ਖਿੱਚੀ ਜਾਂਦੀ। ਬਹੁਤ ਸੋਹਣਾ ਇੱਥੋਂ ਦ੍ਰਿਸ਼ ਦਿਖਦਾ ਜੀ। ਬਾਬਾ ਬੁੱਢਾ ਬੇਰੀ ਸਾਹਿਬ ਦੇ ਬਿਲਕੁਲ ਪਿਛਲੇ ਪਾਸੇ ਨਾਲ ਹੀ ਨਾ ਗੋਲਕ ਲੱਗੀ ਦਰਬਾਰ ਸਾਹਿਬ। ਆ ਵੇਖੋ ਪਿੱਛੇ ਨਾ ਸਾਰਾ ਢਾਂਚਾ ਬਣਾਇਆ ਤੇ ਇੱਥੋਂ ਨਾ ਪਿੰਨੀ ਪ੍ਰਸ਼ਾਦ ਮਿਲਦਾ। ਜਿੱਦਾਂ ਦੂਰ ਦੇ ਜਿਹੜੇ ਯਾਤਰੀ ਹੁੰਦੇ ਆ ਉਹਨਾਂ ਨੂੰ ਯਾਨੀ ਕਿ ਸਰੋਪਾ ਤੇ ਪਿੰਨੀ ਪ੍ਰਸ਼ਾਦ ਇੱਥੋਂ ਮਿਲਦਾ ਜੀ, ਬਿਲਕੁਲ ਪਿੱਛੇ ਦਰਬਾਰ ਸਾਹਿਬ। ਬਾਬਾ ਬੁੱਢਾ ਬੇਰੀ ਸਾਹਿਬ, ਮਾਇਆ ਦਾ ਵੀ ਅੰਤ ਹੀ ਕੋਈ ਨਹੀਂ ਬਾਬਾ ਜੀ ਦੇ। ਵੇਖੋ ਪਹਿਲਾ ਦਰਵਾਜ਼ਾ ਜਿਹੜਾ ਦਰਬਾਰ ਸਾਹਿਬ ਦਾ, ਜਿਹੜਾ ਉੱਤਰ ਕੇ ਜ਼ਿਆਦਾਤਰ ਸੰਗਤ ਇੱਧਰੋਂ ਆਉਂਦੀ ਆ। ਇੱਥੋਂ ਇਹ ਪਹਿਲਾ ਦਰਵਾਜ਼ਾ ਵਾ।
ਠੀਕ ਆ।
ਇੱਧਰਲੇ ਪਾਸੇ ਅਜਾਇਬ ਘਰ ਆ ਜਾਂਦਾ ਤੇ ਕਿਸੇ ਦਿਨ ਪੂਰੀ ਵੀਡੀਓ ਬਣਾਵਾਂਗੇ ਜਿੱਦਣ ਅਜਾਇਬ ਘਰ ਦੇ ਉੱਤੇ, ਤੇ ਤੁਹਾਨੂੰ ਸਾਰਾ ਅੰਦਰੋਂ ਵਿਖਾਵਾਂਗੇ। ਅੱਜ ਮੈਂ ਪਹਿਲਾ ਦਿਨ ਮੈਂ ਸਾਰੇ ਗੁਰਦੁਆਰਾ ਸਾਹਿਬ, ਕਿੰਨੇ ਗੁਰਦੁਆਰੇ ਨੇ ਉਹ ਸਾਰਾ ਦਿਖਾਉਣੇ ਨੇ, ਤੇ ਕੱਲ੍ਹ ਤੋਂ ਫਿਰ ਵੀਡੀਓ ਬਣਾਵਾਂਗੇ ਕਿ ਇਤਿਹਾਸਕ ਗੁਰਦੁਆਰੇ ਦਾ ਪੂਰਾ ਇਤਿਹਾਸ ਦੱਸਿਆ ਜਾਊਗਾ। ਜਲ ਛਕਦੇ ਗੁਰੂ ਰਾਮਦਾਸ ਜੀ ਆਹ ਇੱਥੋਂ ਕੋਰਨਰ ਤੋਂ ਠੰਡਾ ਜਲ, ਤੇ ਇਹ ਆ ਜਾਓ ਵੀ ਜਲ ਛਕ ਲਈਏ ਪਹਿਲਾਂ ਠੰਡਾ ਜਲ। ਵਾਹਿਗੁਰੂ ਜੀ। ਆ ਗਏ ਜੀ ਆਪਾਂ ਦੁੱਖ ਭੰਜਣੀ ਬੇਰੀ ਤੇ। ਹੁਣ ਦੁੱਖ ਭੰਜਣੀ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਬੇਰੀ ਦੇ। ਚਲੋ ਚੱਲਦੇ ਹਾਂ, ਪੰਜ ਇਸ਼ਨਾਨਾ ਲੈ ਕੇ ਆਉਂਦੇ ਹਾਂ ਦੁੱਖ ਭੰਜਣੀ ਬੇਰੀ ਦੇ। ਅੱਛਾ ਜੀ। ਸੱਚੇ ਪਾਤਸ਼ਾਹ ਜੀ। ਬੇਰ ਵੀ ਲੱਗੇ ਨੇ ਬੜੇ ਉੱਤੇ ਬੇਰੀ ਦੇ, ਵੇਖਣ ਡਿਆ ਬੇਰ ਵੀ ਕਾਫੀ ਲੱਗੇ ਨੇ। ਇੱਦਾਂ ਟਹਿ ਹੋਣੇ ਬੇਰ ਲੱਗੇ ਤੇ। ਨਾਲ ਹੀ ਆ ਥੜਾ ਜਿੱਥੇ ਗੁਰੂ ਰਾਮਦਾਸ ਜੀ ਬਹਿ ਕੇ ਸੇਵਾ ਕਰਾਇਆ ਕਰਦੇ ਆ। ਤੁਹਾਨੂੰ ਪੂਰੇ ਥੜੇ ਦੇ ਆਓ ਦਰਸ਼ਨ ਕਰਾ ਕੇ ਲਿਆਉਣਾ। ਇੱਥੋਂ ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ ਇੱਥੋਂ ਸੇਵਾ ਕਰਾਉਂਦੇ ਸੀ, ਤੇ ਹੁਣ ਵੀ ਪਰਿਕਰਮਾ ਸਾਹਿਬ ਦੀ ਜਦੋਂ ਸੇਵਾ ਇੱਥੇ ਹੀ ਸ਼ੁਰੂ ਹੁੰਦੀ ਆ ਤੇ ਇੱਥੇ ਸਮਾਪਤੀ ਹੁੰਦੀ ਆ। ਵਾਹਿਗੁਰੂ ਜੀ। ਧੰਨ ਧੰਨ ਸੱਚੇ ਪਾਤਸ਼ਾਹ, ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹਿਗੁਰੂ ਸੱਚੇ ਪਾਤਸ਼ਾਹ। ਇੱਥੋਂ ਲੰਗਰ ਸਾਹਿਬ ਨੂੰ ਜਾਈਦਾ। ਆਹ ਲੰਗਰ ਹਾਲ ਨੂੰ ਰਸਤਾ ਇੱਧਰ ਹੈ। ਹੁਣ ਲੰਗਰ ਹਾਲ ਦੇ ਤੁਹਾਨੂੰ ਦਰਸ਼ਨ ਕਰਾ ਕੇ ਲਿਆਉਂਦੇ ਹਾਂ, DarbarSahib ਦੇ ਲੰਗਰ ਹਾਲ ਦੇ। ਲੰਗਰ ਹਾਲ ਤੋਂ ਪਹਿਲਾਂ ਗੰਗਾ ਰਾਮਗੜੀਆ। ਬਹੁਤ ਇਤਿਹਾਸ ਹੈ DarbarSahib ਦੇ ਅੰਦਰ। ਤੇ ਨਾਲ ਹੀ ਲੰਗਰ ਹਾਲ ਦੀ ਬਿਲਡਿੰਗ ਹੈ। ਚਲੋ ਹੁਣ ਲੰਗਰ ਹਾਲ ਦੇ ਅੰਦਰ ਚੱਲਦੇ ਹਾਂ। ਇੱਦਾਂ ਹੋ ਨਹੀਂ ਸਕਦਾ ਕਿ DarbarSahib ਆਏ ਹੋਈਏ ਤੇ ਲੰਗਰ ਹਾਲ 'ਚ ਪ੍ਰਸ਼ਾਦਾ ਨਾ ਛਕੀਏ। ਇੱਕ ਪ੍ਰਸ਼ਾਦਾ ਛਕਦੇ ਹਾਂ ਤੇ ਉਸ ਤੋਂ ਬਾਅਦ ਫੇਰ ਵੀਡੀਓ ਬਣਾਉਂਦੇ ਹਾਂ। ਚਲੋ ਵੀ ਸੰਗਤ ਜੀ, ਪ੍ਰਸ਼ਾਦਾ ਛਕਿਆ ਜਾਵੇ ਇੱਕ ਵਾਰੀ। ਆ ਗਿਆ ਵੀ ਲੰਗਰ, ਖੀਰ ਪੈ ਗਈ ਆ। ਲਓ ਵੀ, ਲੰਗਰ ਛਕਣ ਤੋਂ ਬਾਅਦ ਹੁਣ ਆ ਗਏ ਆ ਤੇ ਸੰਗਤ ਸੇਵਾ ਵੀ ਬਹੁਤ ਕਰਦੀ ਇੱਥੇ, ਸੇਵਾ ਦਾ ਵੀ ਅੰਤ ਕੋਈ ਨਹੀਂ। ਸਾਹਮਣੇ ਮੰਜੀ ਹਾਲ ਦੀਵਾਨ, ਦੀਵਾਨ ਹਾਲ ਮੰਜੀ ਸਾਹਿਬ, ਕਥਾ ਹੁੰਦੀ ਰੋਜ਼। DarbarSahib ਤੋਂ ਜਾਂ ਲੰਗਰ ਹਾਲ ਤੋਂ ਸਾਹਮਣੇ ਆਈਏ, ਉਦੋਂ ਆਉਂਦਾ ਦੀਵਾਨ ਹਾਲ ਮੰਜੀ ਸਾਹਿਬ। ਚਲੋ ਵੀ ਥੋੜ੍ਹੀ ਜਿਹੀ ਲਾਗੋਂ ਦਰਸ਼ਨ ਕਰਾਉਂਦੇ ਤੁਹਾਨੂੰ।
ਪਰਖ ਚੋਂ ਸਫਲ ਹੁੰਦੇ ਤੇ ਬੜੇ ਖੁਸ਼ ਹੁੰਦੇ ਨੇ। ਕਹਿੰਦੇ 84 ਸਿੱਧ ਆਏ ਸੀ ਅਨੰਦਪੁਰ ਸਾਹਿਬ, ਮਹਾਰਾਜ ਦਾ ਲੰਗਰ ਬੜਾ ਚੱਲਦਾ ਸੀ। ਤਾਂ ਆਪਣੇ ਖੱਪਰ ਦੇ ਵਿੱਚ ਨਾ ਸਾਧ ਸੰਗਤ ਜੀ ਉਹਨਾਂ
ਇੱਧਰਲੀ ਕੋਰਨਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਰਹਿੰਦਾ ਜ਼ਿਆਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ ਦਾ ਸਥਾਨ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸੀਸ ਡਿੱਗਾ ਹੈਗਾ। ਦਰਸ਼ਨ ਕਰੋ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਕੜਾਹ ਪ੍ਰਸ਼ਾਦ।
ਨਿਕਸਰੇ ਪੰਖੀ ਸਿਮਰ ਕਰ ਪਾਖ ਬਹੁ ਪੂਰਨ।
ਇੱਥੇ ਜਿਹੜੀ ਪਰਚੀ ਮਿਲਦੀ ਆ, ਇੱਥੇ ਸੁੱਟ ਕੇ ਜਾਂਦੇ ਸਾਰੇ। ਪ੍ਰਸ਼ਾਦ ਲੈਣ ਤੋਂ ਬਾਅਦ ਫਿਰ ਇੱਥੇ ਆਇਆ ਜਾਂਦਾ। ਉਹ ਬਾਬਾ ਜੀ ਪ੍ਰਸ਼ਾਦ ਦਿੰਦੇ ਆ ਲਾਚੀ ਬੇਰੀ ਦੇ ਲਾਗੇ। ਇੱਥੋਂ ਹੀ ਮਿਲਦਾ AkalTakht ਸਾਹਿਬ ਲਾਗੋਂ ਵੀ। ਹੁਣ ਇਹ ਬਾਬਾ ਜੀ ਕੋਲ ਪ੍ਰਸ਼ਾਦ ਲੈ ਕੇ ਆਉਂਦੇ। ਹੁਣ ਪ੍ਰਸ਼ਾਦ ਲੈ ਲਿਆ ਜੀ। ਚਲਾ ਕਿਆ ਬਾਤ ਆ, DarbarSahib ਦੇ ਦਰਸ਼ਨ ਤੇ DarbarSahib ਦਾ ਪ੍ਰਸ਼ਾਦ ਕਰਮਾਂ ਵਾਲਿਆਂ ਨੂੰ ਮਿਲਦਾ ਆ। DarbarSahib ਦੇ ਤੇ AkalTakht ਸਾਹਿਬ ਦੇ ਬਿਲਕੁਲ ਲਾਗੇ ਇੱਕ ਬੂਟਾ ਲਾਇਆ ਗਿਆ ਵਾ। ਇਹ ਕਿਸ ਚੀਜ਼ ਦਾ ਵਾ ਵੀ ਇਹ ਸੰਗਤਾਂ ਨੂੰ ਵੱਧ ਪਤਾ ਹੋਊ, ਦੱਸਿਓ ਜੀ ਕਮੈਂਟ ਕਰਕੇ ਜੇ ਕਿਸੇ ਨੂੰ ਪਤਾ ਜੇ ਇਹ ਕਿਹੜੀ ਚੀਜ਼ ਦਾ ਬੂਟਾ ਵਾ। ਬਾਬਾ ਜੀ ਕਹਿੰਦੇ ਇਮਲੀ ਦਾ ਬੂਟਾ ਵਾ, ਇਮਲੀ ਦਾ ਬੂਟਾ ਲਾਇਆ ਗਿਆ ਬਿਲਕੁਲ AkalTakht ਸਾਹਿਬ ਦੇ ਲਾਗੇ ਤੇ ਉਧਰੋਂ DarbarSahib ਦੇ ਬਿਲਕੁਲ ਲਾਗੇ।
ਵਾਹਿਗੁਰੂ ਜੀ, ਹੁਣ ਸਾਰੇ ਘੁੰਮ ਆਏ, DarbarSahib ਦੇ ਦਰਸ਼ਨ ਕਰ ਆਏ ਆ। ਇੱਥੋਂ ਬੁੰਗਾ ਰਾਮਗੜੀਆ, ਬਾਬਾ ਬੁੱਢਾ ਬੇਰੀ ਜੀ
ਸਭ ਸ੍ਰਿਸ਼ਟ
ਤੇ ਦੁੱਖ ਭੰਜਣੀ ਬੇਰੀ,
ਜੀਉ,
ਤੇ ਜੇ ਥੋੜਾ ਇੱਧਰ ਹੋਈਏ ਤੇ ਲਾਚੀ ਬੇਰੀ, ਤਿੰਨੇ ਬੇਰੀਆਂ ਦੇ ਦਰਸ਼ਨ ਇੱਥੋਂ ਹੋ ਜਾਂਦੇ ਆ।
ਠੋਕ ਬਜਾਏ ਸਭ ਡਿਠਿਆ,
ਇੱਧਰ ਨੂੰ ਲੰਗਰ ਹਾਲ ਆ ਤੇ ਬਾਅਦ ਵਿੱਚ ਨਾ ਲੰਗਰ ਹਾਲ ਤੋਂ ਪਿੱਛੇ ਮੰਜੀ ਸਾਹਿਬ ਦੀਵਾਨ ਹਾਲ ਗੁਰਦੁਆਰਾ, ਤੇ ਉੱਧਰ ਜਾ ਕੇ ਤੇ ਬਾਬਾ ਅਟਲ ਰਾਏ ਜੀ ਦਾ ਗੁਰਦੁਆਰਾ, ਉਹਨਾਂ ਦੇ ਦਰਸ਼ਨ ਕਰਾਂਗੇ। ਹੁਣ ਜਾਂਦੀ ਜਾਂਦੀ ਵਾਰ ਬਾਹਰ ਵਾਰ ਫੁਹਾਰਿਆਂ ਦਾ ਦ੍ਰਿਸ਼, ਨਾਲ ਸ਼੍ਰੀ DarbarSahib ਦੇ ਦਰਸ਼ਨ ਕਰਦੇ ਆ, ਨਾਲ ਅਸੀਂ ਫੁਹਾਰੇ ਵੇਖਦੇ ਹਾਂ। ਪਿੱਛੇ ਸਭੇ ਥਾਂ ਨਹੀਂ ਦੇਖੀਏ। ਫੇਰ ਮਿਲਦੇ ਆ। ਜਦੋਂ ਆਈਏ ਤੇ ਜਾਣ ਨੂੰ ਦਿਲ ਨਹੀਂ ਕਰਦਾ ਸ਼੍ਰੀ DarbarSahib ਤੋਂ। ਤੇ ਜੁੜੇ ਰਹੋ ਟਰੂ ਨਿਊਜ਼ ਤੇ, ਫੇਰ ਮਿਲਦੇ ਨਵੇਂ ਬਲੌਗ ਨਾਲ ਤੇ ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਦੇਵਾਂਗੇ, ਧਾਰਮਿਕ ਵੀ, ਸ਼ਹਿਰ ਸੰਬੰਧੀ ਵੀ, ਦੇਸ਼ਾਂ ਵਿਦੇਸ਼ਾਂ ਨਾਲ ਸਾਰਿਆਂ ਨਾਲ ਜੁੜੇ ਰਹੋ ਤੇ ਇਦਾਂ ਦੀ ਜਾਣਕਾਰੀ ਸਾਂਝੀ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।